ਅਸੀਂ ਤਾਂ ਲੜ ਪੈਂਦੇ ਆ ਨਾ ਜਾ ਕੇ ਵੀ ਰੱਬ ਨੇ ਜੇ ਸਾਡੀ ਗੱਲ ਨਹੀਂ ਮੰਨੀ ਤੇ ਅਸੀਂ ਨਹੀਂ ਅੱਜ ਤੋਂ ਬਾਅਦ ਗੁਰਦੁਆਰਾ ਸਾਹਿਬ ਆਉਣਾ, ਅੱਜ ਤੋਂ ਬਾਅਦ ਅਸੀਂ ਨਹੀਂ ਪਾਠ ਕਰਨਾ।
ਕਿਉਂਕਿ ਮਤਲਬ ਹੀ ਹੁੰਦੇ ਬਹੁਤ ਜ਼ਿਆਦਾ
ਹੂੰ
ਕਿ ਮਤਲਬ ਹੀ ਨੀਤ ਦੇ ਮਾੜੇ, ਕਿ ਅਸੀਂ ਆਪਣੀ ਸੁਣਾ ਕੇ ਆਉਂਦੇ ਰਹੇ ਹਮੇਸ਼ਾ, ਉਹਦੇ ਕੋਲ ਤੇ ਸੁਣੀ ਨਹੀਂ ਕਦੀ।
ਹੂੰ ਹੂੰ।
ਜੇ ਉਹਦੀ ਸੁਣੀ ਹੁੰਦੀ ਸ਼ਾਇਦ ਉਹ ਚੀਜ਼ ਦੀ ਲੋੜ ਵੀ ਨਾ ਹੁੰਦੀ, ਉਹ ਚੀਜ਼ ਇੰਨੀ ਅਹਿਮੀਅਤ ਵੀ ਨਾ ਰੱਖਦੀ ਤੁਹਾਡੇ ਲਈ।
ਕਿਉਂਕਿ ਗੁਰੂ ਨੂੰ ਵੀ ਅਸੀਂ ਤਾਂ ਹੀ ਮੰਨਦੇ ਆ ਜਦੋਂ ਤੱਕ ਸਾਨੂੰ ਇਹ ਲੱਗਦਾ ਵੀ ਉਹ ਸਾਡੀਆਂ ਮੰਨ ਰਿਹਾ, ਫਿਰ ਸਾਨੂੰ ਲੱਗਦਾ ਵੀ ਰੱਬ ਹੈਗਾ।
ਹਾਂ,
ਨਹੀਂ ਤਾਂ ਬੜੇ ਲੋਕ ਇਹ ਕਹਿ ਦਿੰਦੇ ਆ ਜਦੋਂ ਕੋਈ ਚੀਜ਼ ਇਹੋ ਜਿਹੀ ਹੋ ਜਾਂਦੀ ਹੈ ਜਿਹੜੀ ਨਹੀਂ ਹੋਣੀ ਚਾਹੀਦੀ ਸੀ ਉਹਨਾਂ ਦੇ ਮੁਤਾਬਕ, ਕਿ ਰੱਬ ਤਾਂ ਹੈ ਹੀ ਨਹੀਂ।
ਬਿਲਕੁਲ। ਹੂੰ। ਕਿਉਂਕਿ ਵੇਖਣ ਦਾ ਨਜ਼ਰੀਆ ਨਹੀਂ ਹੈਗਾ ਤੇ ਇਹੋ ਜਿਹਾ ਹੀ ਜਵਾਬ ਦਊਗਾ ਫਿਰ ਬੰਦਾ, ਇਹੋ ਜਿਹੀਆਂ ਸੋਚਾਂ ਸੋਚੂਗਾ, ਕਿਉਂਕਿ ਗੁਰੂ ਕੋਲ ਤਾਂ ਗਿਆਨ ਲਿਆ ਹੀ ਨਹੀਂ, ਇਹ ਤੇ ਆਪਣਾ ਹੀ ਜਿਹੜਾ ਦੁਨੀਆ ਲੋ ਉਸੇ ਨੂੰ ਘੋਟੀ ਜਾਂਦੇ, ਉਸੇ ਨੂੰ ਹੋ ਗਿਆ, ਆਪ ਹੀ ਬੜੇ ਸਿਆਣੇ ਬਣ ਜਾਂਦੇ ਫਿਰ।
ਅਸੀਂ ਆਪ ਹੀ ਬੜੇ ਗਿਆਨੀ ਆ ਨਾ।
ਉਹਦੇ 'ਚ ਕੀ ਭਾਲਦੇ ਆ?
ਹੂੰ
ਬਾਬਾ ਫਰੀਦ ਜੀ ਕਹਿ ਤੇ ਰਿਹਾ ਕਿ ਛੱਪੜ ਢੂੰਡੇ ਕਿਆ ਮਿਲਿਆ ਚਿੱਕੜ ਡੁੱਬੇ ਹੱਥ, ਵੀ ਛੱਪੜ 'ਚ ਹੱਥ ਮਾਰਿਆ ਚਿੱਕੜ ਹੀ ਲੱਗਣਾ ਸੀ, ਤੇ ਫਿਰ ਮੈਂ ਲਾਮਾ ਕਿਉਂ ਦੇਵਾਂ? ਉਹ ਕਹਿ ਰਿਹਾ ਵੀ ਇੱਥੇ ਤੇਰਾ ਹੱਥ ਸੜਨਾ ਹੀ, ਅੱਗ 'ਚ ਨਾ ਪਾਈ, ਤੇ ਮੈਂ ਅੱਗ 'ਚ ਹੱਥ ਪਾ ਕੇ ਕਹਾਂ ਹਾਏ ਬਾਬਾ ਮੇਰਾ ਹੱਥ ਸੜ ਗਿਆ, ਕਿਹਦੀ ਗਲਤੀ ਸੀ?
ਹੂੰ ਹੂੰ।
ਤੇ ਤਾਂ ਫਸਦੇ ਆ ਕਿ ਅਸੀਂ ਬਸ ਆਪਣੀ ਸੁਣਾਉਂਦੇ, ਉਹਦੀ ਸੁਣਨਾ ਨਹੀਂ ਚਾਹੁੰਦੇ।